ਮਨੁੱਖ ਧਨ ਦੀ ਖਾਤਰ ਆਪਣਾ ਦੀਨ ਵੀ ਗਵਾ ਸਕਦਾ ਹੈ, ਦੀਨ ਦੀ ਖਾਤਰ ਧਨ ਨਹੀਂ ਗਵਾ ਸਕਦਾ। ਇਹ ਵੀ ਮੈਂ ਅਰਜ਼ ਕਰ ਦਿਆਂ, ਮਨੁੱਖ ਦੀਨ ਤੋਂ ਪ੍ਰਭਾਵਿਤ ਨਹੀਂ, ਧਨ ਤੋਂ ਪ੍ਰਭਾਵਿਤ ਹੈ, ਪ੍ਰਮਾਤਮਾ ਤੋਂ ਪ੍ਰਭਾਵਿਤ ਨਹੀਂ, ਪਦਾਰਥ ਤੋਂ ਪ੍ਰਭਾਵਿਤ ਹੈ। ਪਦਾਰਥਾਂ ਦੀ ਖਾਤਰ ਪਰਮਾਤਮਾ ਛੋੜਿਆ ਜਾ ਸਕਦਾ। ਪਰਮਾਤਮਾ ਕੀ ਹੈ? ਕੁਝ ਵੀ ਨਹੀਂ, ਕੁਝ ਵੀ ਨਹੀਂ। ਪਦਾਰਥ ਦੀ ਖਾਤਰ ਪਰਮਾਤਮਾ ਨਹੀਂ ਛੱਡਣਾ, ਪਰਮਾਤਮਾ ਦੀ ਖਾਤਰ ਪਦਾਰਥ ਨਹੀਂ ਛੱਡਣੇ। ਕੁਝ ਐਸਾ ਤਬਕਾ ਜੋ ਪਰਮਾਤਮਾ ਦੀ ਖਾਤਰ ਥੋੜਾ ਜਿਹਾ ਤਬਕਾ ਪਦਾਰਥਾਂ ਨੂੰ ਛੋੜ ਦਿਆਂ, ਘਰ-ਬਾਰ ਛੋੜ ਦਿਆਂ, ਪਰਿਵਾਰ ਛੋੜ ਦਿਆਂ, ਰਾਜਪਾਟ ਛੋੜ ਦਿਆਂ, ਧਨ ਸੰਪਦਾ ਛੋੜ ਦਿਆਂ, ਕਿਤਨਾ ਵੀ ਛੋੜ ਦੋ, ਤਨ ਦੀਆਂ ਲੋੜਾਂ ਦੀ ਪੂਰਤੀ ਤੇ ਕਰੋਗੇ, ਕੁਛ ਨਾ ਕੁਛ ਤੇ ਕਰੋਗੇ। ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਜਿਹਦੇ ਕੋਲ ਪੇਟ ਹੈ ਤੇ ਪੇਟ ਦੇ ਚ ਭੁੱਖ ਹੈ, ਆਖੇ ਮੈਂ ਮਾਇਆ ਦਾ ਤਿਆਗੀ ਆਂ, ਕਬੀਰ ਕਹਿੰਦੇ ਨੇ ਝੂਠਾ ਹੈ, ਮਹਾ ਝੂਠਾ ਹੈ। ਕਹੋ ਕਬੀਰ ਜਿਸ ਉਦਰ ਤਿਸ ਮਾਇਆ। ਬੜਾ ਕੀਮਤੀ ਬੋਲ ਹੈ ਕਬੀਰ ਦਾ। ਆਖਰੀ ਸਮੇਂ ਤੱਕ, ਬੁਢੇਪੇ ਤੱਕ ਕਿਰਤ ਕਰਦੇ ਰਹੇ, ਕੰਮ ਕਰਦੇ ਰਹੇ, ਕਪੜਾ ਬੁਣਦੇ ਰਹੇ। ਇਹ ਵੀ ਹੈ, ਪਦਾਰਥ ਵੀ ਹੈ, ਪਰਮਾਤਮਾ ਵੀ ਹੈ, ਲੇਕਿਨ ਇੱਕ ਦਫਾ ਨਜ਼ਰਾਂ ਉੱਠ ਗਈਆਂ ਇੱਕ ਛਿਨ ਵਾਸਤੇ। ਅਮੀਰੀ ਮਾਲ ਅਸਬਾਬ ਤੋਂ ਨਹੀਂ ਹੈ। ਇਹਦੇ ਕੋਲ ਇਤਨੀਆਂ ਮਹਿਲ ਮਾੜੀਆਂ ਨੇ, ਇਹਦਾ ਇਤਨਾ ਬੈਂਕ ਬੈਲੈਂਸ ਹੈ, ਇਹਦੇ ਕੋਲ ਇਤਨੀ ਧਨ ਸੰਪਦਾ ਹੈ। ਅਮੀਰੀ ਨਾਪੀ ਜਾਂਦੀ ਹੈ ਦਿਲ ਤੋਂ। ਅਗਰ ਦਿਲ ਦੇ ਵਿੱਚ ਭਰਾ ਵਾਸਤੇ ਵੀ ਥਾਂ ਕੋਈ ਨਹੀਂ, ਪਿਓ ਵਾਸਤੇ ਵੀ ਥਾਂ ਕੋਈ ਨਹੀਂ, ਮਾਂ ਵਾਸਤੇ ਵੀ ਥਾਂ ਕੋਈ ਨਹੀਂ, ਤੇ ਇਹਨੂੰ ਅਮੀਰ ਆਖੋਗੇ? ਮਹਾਸ਼ੋਮ ਮਨੁੱਖ, ਕੁਛ ਵੀ ਨਹੀਂ, ਗਰੀਬ ਮਨੁੱਖ। ਲੱਛਣ ਦੱਸਦੇ ਨੇ, ਸੁਭਾਅ ਦੱਸਦਾ ਹੈ, ਤਰਜ਼ੇ ਜ਼ਿੰਦਗੀ ਦੱਸਦੀ ਹੈ।